ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਰਨ ਤੋਂ ਬਾਅਦ ਜਦੋਂ ਮੇਰਾ ਅਤੇ ਤੁਹਾਡਾ ਜੋ ਕਰਮਾਂ ਦਾ ਲੇਖਾ ਹੋਵੇਗਾ, ਅਰਥਾਤ ਪਰਮਾਤਮਾ ਦੇ ਦਰਬਾਰ ਵਿੱਚ ਆਪਣੇ ਕੀਤੇ ਹੋਏ ਕਰਮਾਂ ਦਾ ਜਦੋਂ ਹਿਸਾਬ ਕਿਤਾਬ ਮੰਗਿਆ ਜਾਵੇਗਾ, ਉੱਥੇ ਰੱਬ ਨੇ ਇਹ ਨਹੀਂ ਪੁੱਛਣਾ ਵੀ ਭਾਈ ਤੇਰੇ ਕੋਲ ਕਿੰਨੀਆਂ ਕਾਰਾਂ ਨੇ, ਤੇਰੇ ਕੋਲ ਕਿੰਨੀਆਂ ਕੋਠੀਆਂ ਨੇ, ਤੇਰੇ ਕੋਲ ਪੈਸਾ ਕਿੰਨਾ ਹੈ ਜਾਂ ਫਿਰ ਤੇਰਾ ਕਿਹੜਾ ਅਹੁਦਾ ਹੈ। ਰੱਬ ਨੇ ਇਹ ਨਹੀਂ ਪੁੱਛਣਾ। ਰੱਬ ਨੇ ਇਹ ਪੁੱਛਣਾ ਹੈ ਕਿ ਤੂੰ ਬੰਦਗੀ ਕਿੰਨੀ ਕੀਤੀ, ਅਰਥਾਤ ਸਿਮਰਨ ਕਿੰਨਾ ਕੀਤਾ, ਕਿੰਨੇ ਲੋਕਾਂ ਦਾ ਤੂੰ ਭਲਾ ਕੀਤਾ ਹੈ, ਤੂੰ ਪਰਿਵਾਰ ਵਿੱਚ ਕਿੰਨੀਆਂ ਖੁਸ਼ੀਆਂ ਵੰਡੀਆਂ ਨੇ। ਰੱਬ ਨੇ ਇਹ ਹਿਸਾਬ ਕਿਤਾਬ ਮੰਗਣਾ। ਉੱਥੇ ਰੱਬ ਨੇ ਅਹੁਦਾ ਨਹੀਂ ਵੇਖਣਾ ਕਿ ਮੈਂ ਪ੍ਰਧਾਨ ਮੰਤਰੀ ਹਾਂ, ਮੈਂ ਰਾਸ਼ਟਰਪਤੀ ਹਾਂ, ਮੈਂ ਸਰਪੰਚ ਹਾਂ, ਮੈਂ ਬਰਾੜ ਸਾਹਿਬ ਹਾਂ, ਮੈਂ ਸਿੱਧੂ ਸਾਹਿਬ ਹਾਂ, ਮੈਂ ਸੀਏ ਹਾਂ, ਮੈਂ ਪੀਏ ਹਾਂ। ਇਹ ਰੱਬ ਨੇ ਨਹੀਂ ਵੇਖਣਾ, ਅਹੁਦਾ ਨਹੀਂ ਵੇਖਣਾ। ਉੱਥੇ ਪਰਮਾਤਮਾ ਨੇ ਆਪਣੇ ਕੀਤੇ ਹੋਏ ਚੰਗੇ ਤੇ ਮਾੜੇ ਕਰਮ ਵੇਖਣੇ ਨੇ। ਇਹ ਅਹੁਦਾ ਉੱਥੇ ਨਹੀਂ ਚੱਲਦਾ। ਇਹ ਜੋ ਅਹੁਦਾ ਹੈ, ਸਿਰਫ ਧਰਤੀ ਤੱਕ ਹੀ ਸੀਮਤ ਹੈ। ਇਹ ਜੋ ਪੜ੍ਹਾਈ ਹੈ, ਜਿਵੇਂ ਆਪਾਂ ਕੀ ਪੜ੍ਹਾਈ ਕਰਦੇ ਆ, ਐਮਏ, ਬੀਏ, ਜਿੰਨੀ ਵੀ ਪੜ੍ਹਾਈ ਹੈ, ਇਹ ਸਾਰੀ ਪੜ੍ਹਾਈ ਸਿਰਫ ਪ੍ਰਿਥਵੀ ਤੱਕ ਹੀ ਸੀਮਤ ਹੈ, ਕਿਉਂਕਿ ਪਰਮਾਤਮਾ ਦੇ ਦਰਬਾਰ ਵਿੱਚ ਪੜ੍ਹਾਈ ਨਹੀਂ ਚੱਲਦੀ, ਉੱਥੇ ਅਹੁਦਾ ਨਹੀਂ ਚੱਲਦਾ। ਉੱਥੇ ਇਹ ਵੇਖਿਆ ਜਾਂਦਾ ਹੈ ਕਿ ਬੰਦੇ ਨੇ ਬੰਦਗੀ ਕਿੰਨੀ ਕੀਤੀ, ਪਰਮਾਤਮਾ ਦਾ ਨਾਮ ਕਿੰਨਾ ਜਪਿਆ, ਕਿੰਨੇ ਲੋਕਾਂ ਦਾ ਭਲਾ ਕੀਤਾ, ਕਿੰਨੇ ਲੋਕਾਂ ਨੂੰ ਇਹਨੇ ਵੀ ਚੰਗਾ ਸੋਚਿਆ ਹੈ, ਇਹ ਵੇਖਣਾ, ਪਰਿਵਾਰ ਵਿੱਚ ਖੁਸ਼ੀ ਕਿੰਨੀ ਵੰਡੀ। ਪਰਮਾਤਮਾ ਚੰਗੇ ਮੰਦੇ ਕਰਮ ਵੇਖਦਾ ਹੈ, ਅਹੁਦਾ ਨਹੀਂ ਵੇਖਦਾ। ਇਸ ਕਰਕੇ ਮੈਂ ਤੁਹਾਨੂੰ ਸੁਨੇਹਾ ਦੇਣਾ ਚਾਹੁੰਦਾ ਹਾਂ ਕਿ ਅੱਜ ਤੋਂ ਹੀ ਆਪਣੇ ਕਰਮ ਸੁਧਾਰਨੇ ਸ਼ੁਰੂ ਕਰ ਦਿਓ, ਕਿਉਂਕਿ ਜੋ ਪਰਮਾਤਮਾ ਹੈ, ਉਹਨੇ ਤੁਹਾਡਾ ਅਹੁਦਾ ਨਹੀਂ ਵੇਖਣਾ, ਉਹ ਕਰਮ ਵੇਖੂਗਾ। ਚੰਗੇ ਮੰਦੇ ਕਰਮ ਗਿਣੇ ਜਾਣਗੇ, ਤੁਹਾਡੀ ਜੋ ਬੰਦਗੀ ਹੈ ਉਹੀ ਪ੍ਰਵਾਨ ਹੋਵੇਗੀ। ਤੁਸੀਂ ਜਿੰਨਾ ਸਿਮਰਨ ਕਰੋਗੇ ਉਹੀ ਪ੍ਰਵਾਨ ਹੋਵੇਗਾ। ਤੁਹਾਡਾ ਜੋ ਜਿੰਨਾ ਮਰਜ਼ੀ ਤੁਹਾਡਾ ਉੱਚਾ ਅਹੁਦਾ ਹੋਵੇ, ਉੱਥੇ ਅਹੁਦੇ ਦੀ ਗਿਣਤੀ ਨਹੀਂ ਕੀਤੀ ਜਾਣੀ। ਉੱਥੇ ਸਿਰਫ ਪਰਮਾਤਮਾ ਦੇ ਦਰਬਾਰ ਵਿੱਚ ਸਿਰਫ ਕੀਤਾ ਹੋਇਆ ਸਿਮਰਨ ਹੀ, ਕੀਤੀ ਹੋਈ ਬੰਦਗੀ ਹੀ ਪ੍ਰਵਾਨ ਹੁੰਦੀ ਹੈ। ਇਸ ਤੋਂ ਇਲਾਵਾ ਪਰਮਾਤਮਾ ਦੇ ਦਰਬਾਰ ਵਿੱਚ ਕੋਈ ਵੀ ਚੀਜ਼ ਪ੍ਰਵਾਨ ਨਹੀਂ ਹੁੰਦੀ, ਕੋਈ ਵੀ ਅਹੁਦਾ ਪ੍ਰਵਾਨ ਨਹੀਂ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।